ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। आज फतेहाबाद झाड़ साहिब गुरुद्वारा आज शहीदी दिवस पर शहीदी दिवस चल रहा है 28 तारीख तक।
ਸਿਰ ਸਾਹਿਬ ਸੂਰਮਾ ਅਬ ਜੂਝਨ ਕੋ ਦਾਉ।
ਜੋ ਪ੍ਰਭ ਕਉ ਮਿਲਬੋ ਚਾਹੈ, ਰਾਜ ਕਰੇਗਾ।
ਨਾ ਕਰਕੇ ਤੇ ਇੱਕ ਸੇਧ ਹੀ ਲੈ ਰਹੇ ਹਾਂ। ਮੈਨੂੰ ਮਾਫ ਕਰ ਦਿਓ, ਜ਼ਰੂਰੀ ਬਹੁਤ ਹੈ। ਆਪ ਸਾਰੇ ਇੱਕ ਵਾਰ ਬੈਠ ਕੇ ਸੋਚਿਓ, ਇੱਧਰ ਮੇਰੇ ਗੁਰਮੁਖ ਵੀਰ ਬੈਠੇ ਨੇ, ਭੈਣਾਂ, ਇੱਕ ਵਾਰ ਜ਼ਰੂਰ ਇਹ ਗੱਲ ਤੇ ਵਿਚਾਰ ਕਰਿਓ, ਕਿਤੇ ਐਸਾ ਤੇ ਨਹੀਂ ਜੋ ਕੁਝ ਵਜ਼ੀਰ ਖਾਨ ਲਾਲਚ ਦੇ ਕਰਕੇ ਕਰਵਾਉਣਾ ਚਾਹੁੰਦਾ ਉਹ ਅਸੀਂ ਬਿਨਾਂ ਲਾਲਚ ਤੋਂ ਕਰਦੇ ਜਾ ਰਹੇ ਹਾਂ। ਅੱਜ ਨਾ ਸਾਡੇ ਕੋਲ ਆਪਣੀ ਬਾਣੀ, ਨਾ ਸਾਡੇ ਪਾਸ ਆਪਣਾ ਬਾਣਾ, ਨਾ ਸਿੱਖੀ, ਨਾ ਸਰੂਪ। ਫਿਰ ਅਸੀਂ ਕਈ ਵਾਰ ਬੜੇ ਦਾਅਵੇ ਨਾਲ ਕਹਿ ਦਿੰਦੇ ਹਾਂ ਕਿ ਅਸੀਂ ਸਾਹਿਬ ਵਚਨ ਹੈ ਕਿ ਮਇਆ ਤੇਗੋ ਤੀਰੋ ਤੁਫੰਗ ਆਮਦਮ ਬਾ ਲਾਚਾਰਗੀ ਦਰਮਿਆਨ ਆਮਦਮ। ਸਾਨੂੰ ਲਾਚਾਰ ਕੀਤਾ ਗਿਆ। ਬਾ ਤਦਬੀਰ ਤੇਗੋ ਤੁਫੰਗ ਆਮਦਮ। ਅਸੀਂ ਚੱਲ ਰਹੇ ਸੀ, ਸਾਡੀ ਕੋਈ ਮਨਸ਼ਾ ਨਹੀਂ ਸੀ, ਪਰ ਔਰੰਗਜ਼ੇਬ ਤੇਰੀ ਫੌਜ ਨੇ ਸਾਨੂੰ ਲਾਚਾਰ ਕੀਤਾ, ਸਾਡੇ ਉੱਪਰ ਹਮਲੇ ਕੀਤੇ, ਸਾਡੇ ਤੇ ਤੀਰ ਚਲਾਏ, ਸਾਡੇ ਤੇ ਗੋਲੀਆਂ ਚਲਾਈਆਂ, ਸਾਡੇ ਤੇ ਤੇਗਾਂ ਨਾਲ ਹਮਲਾ ਕੀਤਾ। ਤੇ ਸੱਚ ਜੇ ਸੰਤ ਦੇ ਉੱਪਰ ਪਹਿਲਾ ਹਮਲਾ ਹੋ ਜਾਵੇ, ਫਿਰ ਬਾਅਦ ਵਿੱਚ ਉਹਦੀ ਜਿਹੜੀ ਅੰਦਰ ਦੀ ਤਾਕਤ ਹੈ ਉਹਨੂੰ ਠੱਲਣਾ ਕਿਸੇ ਦੇ ਵੱਸ ਦੀ ਬਾਤ ਨਹੀਂ ਹੋਇਆ ਕਰਦੀ, ਕਿਉਂਕਿ ਅੱਗੇ ਫਿਰ ਆ ਅੱਜ ਦਾ ਦਿਨ ਚਮਕੌਰ ਦੀ ਗੜੀ ਤੇ ਇੱਕ ਲਾਸਾਨੀ ਇਤਿਹਾਸ। ਮਹਾਰਾਜ ਸਾਹਿਬ ਕਹਿੰਦੇ ਨੇ ਸਾਡੀ ਕੋਈ ਮਨਸ਼ਾ ਨਹੀਂ ਸੀ, ਪਰ ਤੇਰੀ ਫੌਜ ਨੇ ਸਾਡੇ ਉੱਪਰ ਇਤਨੀਆਂ ਤੇਗਾਂ ਚਲਾਈਆਂ, ਇਤਨੇ ਤੀਰ ਚਲਾਏ, ਇਤਨੀਆਂ ਗੋਲੀਆਂ ਚਲਾਈਆਂ ਕਿ ਸਾਨੂੰ ਫਿਰ ਲਾਚਾਰ ਹੋ ਕਰਕੇ ਆਪਣੀ ਫੌਜ ਨੂੰ ਹੁਕਮ ਦੇਣਾ ਪਿਆ। ਤੇ ਹੁਕਮ ਕੀ ਦਿੱਤਾ, ਹੁਕਮ ਕਿਹੜਾ ਦਿੱਤਾ ਹੈ ਉਹ ਵੀ ਮਹਾਰਾਜ ਸਾਹਿਬ ਜੀ ਨੇ ਲਿਖਿਆ ਹੈ। ਉਹ ਜਫਰਨਾਮੇ ਵਿੱਚ ਮਹਾਰਾਜ ਸਾਹਿਬ ਜੀ ਨੇ ਲਿਖ ਦਿੱਤਾ ਹੈ ਕਿ ਹੁਕਮ ਅਸੀਂ ਦਿੱਤਾ ਹੈ ਕਿ ਸਾਡੀ ਫੌਜ ਹੁਣ ਆਪਣਾ ਸ਼ਸਤਰ ਚੁੱਕੇਗੀ, ਸਾਡੀ ਫੌਜ ਲੜੇਗੀ। ਚੁਕਾਰ ਅਜ ਹਮਾ ਹੀਲ ਤੇ ਦਰ ਗੁਜਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਆ ਮੈਂ ਆਪਣੀ ਸ਼ਮਸ਼ੀਰ ਦੇ ਬੁੱਥੇ ਤੇ ਹੱਥ ਰੱਖਣ ਲੱਗਾ, ਹੁਣ ਭਾਵੇਂ ਤੇਰੀ ਜਿਤਨੀ ਵੀ ਫੌਜ ਹੈ ਮੇਰੇ ਨਾਲ ਮੁਕਾਬਲੇ ਵਿੱਚ ਖੜੇ ਕਰ ਦੇਵੀਂ, ਹੁਣ ਮੈਂ ਇਹਦੇ ਤੋਂ ਹਾਰਾਂਗਾ ਨਹੀਂ। ਇੱਕ ਸੰਤ ਦਾ ਬੋਲ ਹੈ, ਇੱਕ ਗੁਰੂ ਦਾ ਬੋਲ ਹੈ। ਧੰਨ ਗੁਰੂ ਕਲਗੀਧਰ ਸਾਹਿਬ ਮਹਾਰਾਜ ਚੱਲੇ, ਸਰਸਾ ਦੇ ਕਿਨਾਰੇ ਤੇ ਜੰਗ ਲੜੀ। ਉਹ 7 ਪੋਹ ਦਾ ਦਿਨ ਸੀ, ਅੰਮ੍ਰਿਤ ਵੇਲੇ ਨਿਤਨੇਮ ਵੀ ਕੀਤਾ ਤੇ ਆਪਣੇ 250 ਤੋਂ ਵੱਧ ਸਿੰਘ ਵੀ ਸ਼ਹੀਦ ਕਰਵਾਏ। ਇਸ ਤੋਂ ਅੱਗੇ ਨਿਕਲੇ, ਫਿਰ ਜੰਗ ਹੋਈ। ਇਤਿਹਾਸ ਕਹਿੰਦਾ ਅੱਜ ਦਾ ਦਿਨ 8 ਪੋਹ ਦਾ ਦਿਨ ਚੜ੍ਹਿਆ ਤੇ ਧੰਨ ਗੁਰੂ ਕਲਗੀਧਰ ਸਾਹਿਬ ਜੀ ਮਹਾਰਾਜ ਚਮਕੌਰ ਦੀ ਗੜੀ ਵਿੱਚ ਖੜੇ ਸਨ, ਕਿਉਂਕਿ 7 ਪੋਹ ਦੀ ਰਾਤ, 8 ਪੋਹ ਦਾ ਪੂਰਾ ਦਿਨ ਤੇ ਅੱਜ ਦੀ ਰਾਤ ਜਦੋਂ ਢਲਦੀ ਹੈ, ਧੰਨ ਗੁਰੂ ਕਲਗੀਧਰ ਸਾਹਿਬ ਮਹਾਰਾਜ ਜੀ ਆਪਣਾ ਸਾਰਾ ਸਰਬੰਸ ਕੁਰਬਾਨ ਕਰਕੇ ਇੱਥੋਂ ਚੱਲ ਪੈਂਦੇ। ਉਹ ਇੱਕ ਲੰਬੇਰਾ ਵਰਤਾਂਤ ਹੈ। ਮੈਂ ਇੱਕ ਦੋ ਵਾਕਿਆ ਦਾਸਤਾਂ ਆਪ ਸੰਗਤ ਨਾਲ ਸਾਂਝੀ ਕਰਦਾ।
ਗੁਰੂ ਕਲਗੀਧਰ ਸਾਹਿਬ ਮਹਾਰਾਜ ਜਿਸ ਵਕਤ ਗੜ੍ਹੀ ਵਿੱਚ ਪਹੁੰਚਦੇ ਨੇ ਤੇ ਪੰਥ ਨੂੰ ਇਸ਼ਾਰਾ ਕਰ ਦਿੰਦੇ ਨੇ, ਜਿਸ ਖਿੱਤੇ ਮੈਂ ਹਮ ਕਹਤੇ ਥੇ ਆਨਾ ਇਹ ਵਹੀ ਹੈ, ਕਲ ਲੁੱਟ ਕੇ ਜਹਾਂ ਸੇ ਜਾਨਾ ਠਿਕਾਨਾ ਇਹ ਵਹੀ ਹੈ, ਮੱਟੀ ਕਹਿ ਦੇਤੀ ਹੈ ਫਸਾਨਾ ਇਹ ਵਹੀ ਹੈ, ਔਲਾਦ ਕੋ ਜਿਸ ਥਾਂ ਕਟਵਾਨਾ ਟਿਕਾਨਾ ਇਹ ਵਹੀ ਹੈ। ਪਹੁੰਚ ਗਏ ਉੱਥੇ, ਫਿਰ ਇੱਕ ਰਾਤ ਗੁਜ਼ਾਰੀ। ਪਰ ਉਹ ਜਿਹੜਾ ਸਮਾਂ ਗੁਜ਼ਾਰਿਆ ਹੈ ਨਾ, ਮੈਂ ਤੇ ਬੇਨਤੀ ਕਰਾਂਗਾ ਆਪ ਸਾਰੇ ਹੀ ਗੁਰਮੁਖ ਗੁਰੂ ਪਿਆਰ ਵਿੱਚ ਆਖਰ ਕੇ ਕਿਤੇ ਇਤਿਹਾਸ ਨੂੰ ਪੜ੍ਹ ਕੇ ਦੇਖਿਓ ਵੀ ਮੇਰੇ ਸਤਿਗੁਰੂ ਇਸ ਸਮੇਂ ਨੂੰ ਜ਼ਿੰਦਗੀ ਵਿੱਚ ਕਿਵੇਂ ਗੁਜ਼ਾਰਦੇ ਨੇ। ਆਹ ਹੁਣੇ ਭਾਈ ਸਾਹਿਬ ਪੜ੍ਹ ਗਏ ਨੇ ਨਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ, ਪਿਆਰ ਨਾਲ ਪੜ੍ਹੋ, ਮਿੱਤਰ ਪਿਆਰੇ ਨੂੰ ਤੁਧ ਬਿਨ ਰੋਗ ਰਜ਼ਾਈਆਂ ਦਾ ਓਢਣ ਨਾਗ ਨਿਵਾਸਾਂ ਦੇ, ਤੁਧ ਬਿਨ ਰੋਗ ਰਜ਼ਾਈਆਂ ਦਾ ਓਢਣ ਨਾਗ ਨਿਵਾਸਾਂ ਦੇ, ਸੂਲ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ, ਯਾਰੜੇ ਦਾ ਸਾਨੂੰ ਸੱਥਰ ਚੰਗਾ। ਯਾਰ ਭਾਵੇਂ ਦੁੱਖ ਵਿੱਚ ਵੀ ਖੜਾ ਕਰੇ ਨਾ, ਜੇ ਸੁੱਖ ਦੇ ਤਾਂ ਤੁਝੇ ਅਰਾਧੀ ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੂਖ ਮਨਾਈ। ਭਾਈ ਸਾਹਿਬ ਨੇ ਵੀ ਸ਼ਬਦ ਪੜ੍ਹਿਆ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਗੁਰੂ ਕਲਗੀਧਰ ਸਾਹਿਬ ਮਹਾਰਾਜ ਨੇ ਉਹ ਜਿਹੜਾ ਸਮਾਂ ਗੁਜ਼ਾਰਿਆ, ਮੈਂ ਇੱਕ ਦੋ ਬਚਨ ਨੇ ਜਿਹੜੇ ਆਪ ਸੰਗਤ ਨਾਲ ਸਾਂਝੇ ਕਰਾਂਗਾ। ਇੱਕ ਤੇ ਉਹ 7 ਪੋਹ ਦੀ ਰਾਤ ਤੇ ਇੱਕ ਉਹ 8 ਪੋਹ ਦਾ ਦਿਨ। ਇੱਕ ਪਾਸੇ ਸਤਿਗੁਰੂ ਜੀ ਕੇ ਪੰਥ ਹੈ, ਦੂਸਰੇ ਪਾਸੇ ਧੰਨ ਗੁਰੂ ਕਲਗੀਧਰ ਸਾਹਿਬ ਮਹਾਰਾਜ ਜੀ ਕਾ ਆਪਣਾ ਸਰਬੰਸ ਹੈ। ਫੈਸਲਾ ਕਰਨਾ ਬਹੁਤ ਮੁਸ਼ਕਲ ਹੁੰਦਾ ਹੈ। ਤੁਸੀਂ ਕਦੇ ਗੌਰ ਨਾਲ ਦੇਖੋਗੇ ਨਾ ਇਤਿਹਾਸ ਨੂੰ, ਇੱਕ ਪਾਸੇ ਪੰਥ ਹੈ ਤੇ ਦੂਸਰੇ ਪਾਸੇ ਨਿਜਤਵ ਹੈ, ਆਪਣਾ ਪਰਿਵਾਰ ਖੜਾ ਹੈ। ਅੱਜ ਸਾਡੇ ਸਾਹਮਣੇ ਕੋਈ ਐਸੀ ਮੁਸ਼ਕਲ ਆਵੇ ਨਾ ਗੁਰਮੁਖੋ, ਤੇ ਮੈਨੂੰ ਲੱਗਦਾ ਅਸੀਂ ਪੰਥ ਨੂੰ ਵੇਚ ਕੇ ਸਭ ਤੋਂ ਪਹਿਲੇ ਉਸ ਪਾਸੇ ਫੈਸਲਾ ਕਰਾਂਗੇ ਜਿੱਧਰ ਸਾਡਾ ਆਪਣਾ ਲਾਭ ਹੋਵੇਗਾ। ਪਰ ਮੇਰੇ ਸਤਿਗੁਰੂ ਐਸਾ ਨਹੀਂ ਕਰਦੇ। ਉਹਨਾਂ ਨੂੰ ਪਤਾ ਹੈ ਕਿਉਂਕਿ ਜੇ ਅੱਜ ਇਸ ਤਰੀਕੇ ਨਾਲ ਸੋਚ ਲਿਆ ਨਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਸੰਸਾਰ ਨੂੰ, ਪੰਥ ਨੂੰ ਨੁਕਸਾਨ ਬਹੁਤ ਹੋਣਾ ਹੈ। ਇਸ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਪੰਥ ਵਾਲੇ ਪਾਸੇ ਰੱਖਿਆ, ਆਪਣੇ ਆਪ ਨੂੰ ਉਸ ਪਾਸੇ ਰੱਖਿਆ ਜਿਹੜਾ ਨਿਸ਼ਾਨਾ ਉਹ ਧੁਰ ਤੋਂ ਲੈ ਕਰਕੇ ਤੁਰੇ ਨੇ। ਪਰੰਤੂ ਇਹਦੇ ਨਾਲ ਨਾਲ ਉਹਨਾਂ ਨੇ ਬੜਾ ਟਿਕ ਕਰਕੇ, ਬੜੇ ਸਹਿਜ ਵਿੱਚ ਰਹਿ ਕਰਕੇ ਉਹ ਸਾਰਾ ਸਮਾਂ ਆਪਣੇ ਜੀਵਨ ਤੇ ਹੰਢਾ ਲਿਆ। ਇੱਕ ਦੋ ਲਿਖਤਾਂ ਨੇ ਜੋਗੀ ਅੱਲਾ ਯਾਰ ਖਾਂ ਜੀ ਦੀਆਂ, ਉਹ ਖਾਸ ਕਰਕੇ ਜ਼ਿਕਰ ਕਰਦੇ ਨੇ। ਇੱਕ ਤਾਂ ਚਮਕੌਰ ਦੀ ਗੜ੍ਹੀ ਵਿੱਚ ਗੁਜ਼ਾਰੀ ਹੋਈ ਰਾਤ ਤੇ ਦੂਸਰੇ ਦਿਨ ਆਪਣੇ ਪੁੱਤਰਾਂ ਨੂੰ ਜਦੋਂ ਅਸੀਸ ਦੇ ਕਰਕੇ ਤੋਰਦੇ ਨੇ, ਉਹ ਜ਼ਿਕਰ ਕਰਦੇ ਨੇ। ਜੋਗੀ ਜੀ ਲਿਖਦੇ ਨੇ, ਕਹਿੰਦੇ ਨੇ, ਕੁਛ ਲੇਟ ਗਏ ਥੇ ਖਾਕ ਪਰ ਜੀ ਪੋਸ਼ ਵਿਛਾਕਰ, ਕੁਝ ਪਹਿਰਾ ਦੇ ਰਹੇ ਥੇ ਹਾਥ ਮੇਂ ਤਲਵਾਰ ਕੋ ਉਠਾਕਰ, ਗੋਬਿੰਦ ਵੀ ਸ਼ਬਬਾਸ ਹੁਆ ਥੇ ਖੈਮਾ ਮੇਂ ਜਾਕਰ, ਦੇਖਾ ਤੋ ਬੈਠੇ ਤੇ ਸੀਸ ਕੋ ਝੁਕਾਕਰ। ਖਾਲਸੇ ਨੇ ਕਿਹਾ ਸੀ, ਦਾਤਾ ਜੀ ਅੱਜ ਦੀ ਰਾਤ ਆਪਾਂ ਆਰਾਮ ਕਰ ਲਈਏ, ਕੱਲ੍ਹ ਨੂੰ ਇਹਨਾਂ ਨਾਲ ਦੋ ਹੱਥ ਕਰਾਂਗੇ। ਮਹਾਰਾਜ ਸਾਹਿਬ ਨੇ ਕਿਹਾ ਕੋਈ ਨਾ, ਤੁਸੀਂ ਆਰਾਮ ਕਰੋ, ਅਸੀਂ ਵੀ ਸੌਂਦੇ ਹਾਂ। ਪਰ ਜਦੋਂ ਨਿਗਾਹ ਮਾਰੀ, ਸਤਿਗੁਰੂ ਗੁਰੂ ਕਲਗੀਧਰ ਸਾਹਿਬ ਮਹਾਰਾਜ ਚਮਕੌਰ ਦੀ ਗੜ੍ਹੀ ਦੇ ਵਿੱਚ ਸੁੱਤੇ ਨਹੀਂ ਸਨ, ਸਿਰ ਝੁਕਾ ਕਰਕੇ ਆਪਣੀ ਇਬਾਦਤ ਵਿੱਚ ਬੈਠੇ ਸਨ, ਕਿਉਂਕਿ ਸਾਕਾ ਬਹੁਤ ਵੱਡਾ ਹੈ।
ये कोई आम बात नहीं। देखा तो बैठे थे शीश को झुकाकर, वाह गुरु वाह गुरु था मुंह से निकलता, है तू ही तू, है तू ही तू, था मुंह से निकलता। ਅੱਗੇ ਜੋਗੀ ਜੀ ਕਹਿੰਦੇ ਨੇ, ਡੇਢ ਘੜੀ ਰਾਤ ਬੀਤੀ ਜਬ ਜ਼ਿਕਰੇ ਖੁਦਾ ਮੇਂ, ਖੈਮਾ ਸੇ ਨਿਕਲ ਆਏ ਸਰਕਾਰ ਹਵਾ ਮੇਂ, ਕਦਮੋਂ ਸੇ ਟਹਿਲਤੇ ਥੇ ਦਿਲ ਥਾ ਦੁਆ ਮੇਂ। ਕਹਿੰਦੇ ਨੇ ਕਦਮਾਂ ਨਾਲ ਚੱਲ ਰਹੇ ਸੀ, ਜਿਵੇਂ ਕੋਈ ਟਹਿਲਦਾ ਹੈ ਨਾ ਸੱਜਣ, ਪਰ ਯਾਦ ਰੱਖਿਓ ਸਮਾਂ ਰਾਤ ਦਾ ਸੀ। ਵਿਦਵਾਨ ਕਹਿੰਦੇ ਨੇ ਅੱਧੀ ਰਾਤ ਦਾ ਸਮਾਂ ਸੀ। ਕਦਮੋਂ ਸੇ ਟਹਿਲਤੇ ਥੇ ਦਿਲ ਥਾ ਦੁਆ ਮੇਂ, ਪਰੰਤੂ ਅੰਦਰ ਹਿਰਦਾ ਜਿਹੜਾ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰ ਰਿਹਾ ਸੀ। ਕਰਤਾਰ ਸੇ ਬੋਲੇ ਗੋਇਆ ਰੂਬਰੂ ਹੋਕਰ, ਕੱਲ ਚਮਕੌਰ ਸੇ ਮੈਂ ਜਾਊਂਗਾ ਸੁਰਖਰੂ ਹੋਕਰ। ਕੱਲ ਮੈਂ ਆਪਣਾ ਸਾਰਾ ਕਰਜ਼ਾ ਇਸ ਥਾਂ ਤੇ ਉਤਾਰ ਕੇ ਤੇ ਅੱਗੇ ਚਲੇ ਜਾਣਾ। ਅੱਗੇ ਜੋਗੀ ਜੀ ਲਿਖਦੇ ਨੇ, ਕਹਿਣ ਲੱਗੇ ਦਿਸ ਰਹੇ ਸਨ ਆਪਣੇ ਲਾਲ, ਯਾਦ ਆ ਰਹੇ ਸਨ ਆਪਣੇ ਪੁੱਤਰ, ਫਿਰ ਵੀ ਪੰਥ ਵੱਲ ਖੜਾ ਸੀ ਮੇਰੇ ਪੰਥ ਦਾ ਵਾਲੀ। ਫਿਰ ਵੀ ਉਹ ਉਸੇ ਤਰੀਕੇ ਨਾਲ ਚੱਲ ਰਹੇ ਸਨ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਅੱਜ ਹੀ ਇਮਤਿਹਾਨ ਦੀ ਸਭ ਤੋਂ ਵੱਡੀ ਘੜੀ ਹੈ। ਜੋਗੀ ਜੀ ਲਿਖਦੇ ਨੇ, ਜਦੋਂ ਆਪਣੇ ਲਾਲਾਂ ਦੇ ਵੱਲ ਦੇਖਿਆ ਨਾ ਸਤਿਗੁਰਾਂ ਨੇ, ਜਦੋਂ ਮੁਖ ਵੱਲ ਝਾਤ ਮਾਰੀ, ਮਾਸੂਮ ਹੋ ਮਜ਼ਲੂਮ ਹੋ ਦੁਨੀਆ ਸੇ ਭਲੇ ਹੋ, ਲਖਤੇ ਦਿਲ ਗੋਬਿੰਦ ਕੇ ਨਾਜ਼ੋਂ ਸੇ ਪਲੇ ਹੋ, ਘਰ ਬਾਰ ਲੁਟਾ ਬਾਪ ਕਟਾ ਆਜ ਤੁਮ ਵੀ ਚਲੇ ਹੋ। बच्चों के सिर से जब सतगुरु का हुआ गुजरना, ਸਤਿਗੁਰੂ ਜਿਸ ਵਕਤ ਉਧਰੋਂ ਗੁਜ਼ਰ ਰਹੇ ਸੀ, सब बच्चे दोनों जामी पर सोए परे थे, बात गीत ਸਤਿਗੁਰੂ ਬਾਲੀ ਪੇ ਖਰੇ ਥੇ। ਸਤਿਗੁਰੂ ਉਹਨਾਂ ਦੇ ਸੀਸ ਵਾਲੇ ਪਾਸੇ ਖੜੇ ਸੀ। ਪਰ ਜਿਵੇਂ ਹੀ 8 ਪੋਹ ਦਾ ਆ ਦਿਨ ਚੜ੍ਹਿਆ, ਉਧਰ ਜਿਹੜੀਆਂ 10 ਲੱਖ ਦੀਆਂ ਫੌਜਾਂ ਨੇ ਅਨੰਤ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾਇਆ, ਉਹਨਾਂ ਨੇ ਪੂਰੀ ਵਿਉਂਤਬੰਦੀ ਕਰ ਲਈ। ਆਪਣੇ ਬੜੇ ਸਾਰੇ ਜਰਨੈਲਾਂ ਨੂੰ ਇੱਕ ਥਾਂ ਤੇ ਇਕੱਤਰ ਕਰਕੇ ਵਜ਼ੀਰ ਖਾਨ ਨੇ ਹੁਕਮ ਦਿੱਤਾ ਕਿ ਇੱਕੋ ਹਮਲੇ ਦੇ ਵਿੱਚ ਅਸੀਂ ਇਸ ਚਮਕੌਰ ਦੀ ਗੜ੍ਹੀ ਤੇ ਅੰਦਰ ਬੈਠੇ ਹੋਏ ਗੁਰੂ ਤੇ ਗੁਰੂ ਖਾਲਸੇ ਨੂੰ ਖਤਮ ਕਰਨਾ ਹੈ। ਸਾਡੇ ਇਤਿਹਾਸਕਾਰ ਕਹਿੰਦੇ ਨੇ, ਜਿਹਦੇ ਵਿੱਚ ਮੁਖੀ ਨਾਹਰ ਖਾਂ, ਗੁਲਸ਼ੇਰ ਖਾਂ, ਇਬਾਦਤ ਖਾਂ, ਇਫਰਤ ਖਾਂ, ਸਮਾਲ ਖਾਂ, ਜਮਾਲ ਖਾਂ, ਹੋਰ ਪਤਾ ਨਹੀਂ ਕਿਤਨੇ ਕੁ ਨਾਮੀ ਕਲਾਮੀ ਜਰਨੈਲ ਉਹਨਾਂ ਨੇ ਇਸ ਥਾਂ ਤੇ ਘੇਰਾ ਪਾਉਣ ਲਈ ਖਿਲਾਰੇ ਸਨ। ਲਾਹੌਰ ਵਾਲਾ ਜ਼ਬਰਦਸਤ ਖਾਂ, ਇਹ ਸਾਰੇ ਦੇ ਸਾਰੇ ਇਕੱਤਰ ਹੋ ਕਰਕੇ ਤੇ ਵਿਉਂਤ ਇਹ ਬਣਾਈ ਕਿ ਇੱਕ ਹੀ ਹਮਲਾ ਕਰਨਾ ਹੈ ਤੇ ਇਸ ਚਮਕੌਰ ਦੀ ਗੜ੍ਹੀ ਨੂੰ ਅੱਜ ਬਿਲਕੁਲ ਖਤਮ ਕਰ ਦੇਣਾ। ਪਰ ਇਤਿਹਾਸ ਇੱਕਦਮ ਕਰਵਟ ਲੈ ਗਿਆ। ਅੱਜ ਵੀ ਜਦੋਂ ਇਤਿਹਾਸ ਪੜ੍ਹੀਦਾ ਨਾ, ਮਨ ਦੰਗ ਹੋ ਜਾਂਦਾ, ਸੁਰਤ ਰੁਕ ਜਾਂਦੀ ਹੈ। ਇਤਿਹਾਸ ਇੱਕਦਮ ਉੱਥੇ ਰੁਕ ਗਿਆ ਜਦੋਂ ਇਤਨੇ ਸਾਰੇ ਜਰਨੈਲ ਆਪਣੀ ਪੂਰੀ ਫੌਜ ਲੈ ਕਰਕੇ ਚਮਕੌਰ ਦੀ ਗੜ੍ਹੀ ਨੂੰ ਫਤਿਹ ਕਰਨ ਦੇ ਲਈ ਉਤਰ ਰਹੇ ਨੇ। ਧੰਨ ਗੁਰੂ ਕਲਗੀਧਰ ਸਾਹਿਬ ਜੀ ਮਹਾਰਾਜ ਉਸ ਗੜ੍ਹੀ ਦੀ ਮਮਤੀ ਤੇ ਖੜੇ ਹੋ ਕਰਕੇ ਉਹੀ ਇੱਕ ਬਾਣ ਜਿਸ ਨੇ ਕਦੇ ਭਗਾਣੀ ਦੇ ਜੰਗ ਵਿੱਚ ਪਹਾੜੀਆਂ ਨੂੰ ਭਾਜ ਪਾਈ ਸੀ, ਉਹੀ ਇੱਕ ਬਾਣ ਜਿਸ ਨੇ ਅਨੰਦਪੁਰ ਦੇ ਘੇਰੇ ਨੂੰ ਕਾਇਮ ਰੱਖਿਆ ਸੀ, ਉਹੀ ਇੱਕ ਬਾਣ ਜਿਸ ਨੇ ਨਦਾਉਣ ਦੀਆਂ ਲੜਾਈਆਂ ਫਤਿਹ ਕੀਤੀਆਂ ਸਨ, ਅੱਜ ਫਿਰ ਉਹੀ ਇੱਕ ਬਾਣ ਆਪਣੇ ਕਮਾਨ ਵਿੱਚ ਤਾਣ ਕਰਕੇ ਤੇ ਖਿੱਚ ਕੇ ਕਹਿ ਦਿੱਤਾ ਸੀ, ਕਰੰਗ ਲੈ ਕਮਾਨ ਹਣੰਗ ਬਾਣ ਤਾਣੰਗ। ਜਿਵੇਂ ਭਾਈ ਸਾਹਿਬ ਸ਼ਬਦ ਪੜ੍ਹ ਰਹੇ ਸਨ, ਇੱਕ ਹੀ ਤੀਰ ਖਿੱਚਿਆ ਚਮਕੌਰ ਦੀ ਗੜ੍ਹੀ ਦੇ ਉੱਪਰ ਖੜੇ ਹੋ ਕਰਕੇ ਨਿਸ਼ਾਨਾ ਲਿਆ ਨਾਹਰ ਖਾਂ ਦੇ ਮੱਥੇ ਦਾ, ਜਿਹੜਾ ਬੇਅੰਤ ਵੱਡੀ ਫੌਜ ਲੈ ਕਰਕੇ ਗੜ੍ਹੀ ਵੱਲ ਨੂੰ ਤੁਰਿਆ। ਧੰਨ ਗੁਰੂ ਕਲਗੀਧਰ ਮਹਾਰਾਜ ਜੀ ਕਾ ਇੱਕ ਤੀਰ ਉਹਦੇ ਮੱਥੇ ਦੇ ਵਿੱਚੋਂ ਜਦੋਂ ਲੰਘਿਆ ਤੇ ਸਾਰੇ ਦੀ ਸਾਰੀ ਫੌਜ ਵਾਪਸ ਦੌੜ ਗਈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਸਤਿਗੁਰਾਂ ਨੇ ਇੱਕ ਤੀਰ ਦੇ ਨਾਲ ਹੀ ਜੰਗ ਫਤਿਹ ਕਰ ਦਿੱਤੀ, ਕਿਉਂਕਿ ਇਸ ਤੋਂ ਬਾਅਦ ਤੇ ਕੇਵਲ ਯਤਨ ਸਨ। ਮੈਂ ਬੇਨਤੀ ਕਰਾਂਗਾ, ਜੇ ਦੇਖਾਂਗੇ ਨਾ ਆਪਾਂ ਇਤਿਹਾਸ ਨੂੰ, ਇਸ ਤੋਂ ਬਾਅਦ ਕੇਵਲ ਯਤਨ ਸਨ। ਕਦੇ ਗੁਲਸ਼ੇਰ ਖਾਂ ਵੱਧ ਰਿਹਾ ਸੀ, ਕਦੇ ਖਵਾਜਾ ਮਰਦੂਦ, ਜਿਹਨੂੰ ਮਹਾਰਾਜ ਨੇ ਖਵਾਜਾ ਮਰਦੂਦ ਕਿਹਾ ਵੀ ਇਹ ਮਨੁੱਖ ਕੋਈ ਪਹਿਰੇਦਾਰ ਨਹੀਂ ਹੈ, ਇਹ ਕੋਈ ਤੇਰਾ ਜਰਨੈਲ ਨਹੀਂ ਹੈ, ਕਦੇ ਉਹ ਵੱਧ ਰਿਹਾ ਸੀ, ਕਦੇ ਵਜ਼ੀਰ ਖਾਂ ਯਤਨ ਕਰ ਰਿਹਾ ਸੀ, ਕਦੇ ਜ਼ਬਰਦਸਤ ਖਾਂ। ਪਰ ਬੇਨਤੀ ਕਰਾਂ, ਜੇ ਇਤਿਹਾਸ ਪੜ੍ਹੀਏ ਤੇ ਸਤਿਗੁਰਾਂ ਨੇ ਇੱਕ ਤੀਰ ਦੇ ਨਾਲ ਹੀ ਇਹ ਚਮਕੌਰ ਦੀ ਜੰਗ ਅੱਜ ਦੇ ਦਿਨ ਫਤਿਹ ਕਰਕੇ ਤੇ ਇਤਿਹਾਸ ਰਚ ਦਿੱਤਾ ਕਿ ਦੁਨੀਆ ਦੇ ਵਿੱਚ ਐਸੀ ਜੰਗ ਨਾ ਤੇ ਕਦੇ ਹੋਈ ਹੈ ਤੇ ਨਾ ਕਦੇ ਹੋਵੇਗੀ। ਧੰਨ ਗੁਰੂ ਕਲਗੀਧਰ। ਭਾਵੇਂ ਇਹਦੇ ਵਿੱਚ ਦੇਣਾ ਬਹੁਤ ਕੁਝ ਪਿਆ ਹੈ, ਕਿਉਂਕਿ ਜਿਹੜੀ ਅੱਜ ਦੀ ਦਾਸਤਾਂ ਹੈ ਨਾ ਗੁਰਮੁਖੋ, ਤਕਰੀਬਨ ਸੁਬਾਹ ਹੁੰਦਿਆਂ ਪਹਾੜੀਆਂ ਨੇ ਹਮਲਾ ਕੀਤਾ ਤੇ ਗੜ੍ਹੀ ਨੂੰ ਢਾਉਣ ਦੇ ਯਤਨ ਹੋਏ। ਦੁਪਹਿਰ ਤੱਕ ਸਾਰੇ ਘੇਰਾ ਪਾ ਕੇ ਬੈਠ ਗਏ, ਕਿਉਂਕਿ ਪਤਾ ਲੱਗ ਗਿਆ ਵੀ ਜਿਹੜਾ ਅੰਦਰੋਂ ਤੀਰ ਆਉਂਦਾ ਹੈ ਨਾ, ਉਹ ਕਿਸੇ ਦੇ ਵੀ ਪ੍ਰਾਣ ਲੈ ਸਕਦਾ ਹੈ। ਇਸ ਕਰਕੇ ਸਾਨੂੰ ਇੱਥੇ ਫਿਰ ਅਨੰਦਪੁਰ ਦੀ ਤਰ੍ਹਾਂ ਹੀ ਬੈਠਣਾ ਪੈਣਾ, ਜਿਵੇਂ ਉੱਥੇ ਘੇਰਾ ਸੀ ਇੱਥੇ ਵੀ। ਪਰ ਸਤਿਗੁਰੂ ਹੁਣ ਨਹੀਂ ਚਾਹੁੰਦੇ ਸਨ ਵੀ ਇੱਥੇ ਅਸੀਂ ਘੇਰੇ ਵਿੱਚ ਰਹੀਏ। ਦੁਪਹਿਰ ਨੂੰ ਸਤਿਗੁਰਾਂ ਨੇ ਪੰਜ ਪੰਜ ਸਿੰਘਾਂ ਦੇ ਜਥੇ ਬਣਾ ਕਰਕੇ ਤੇ ਉਹਨਾਂ ਵੱਲ ਤੋਰਨੇ ਸ਼ੁਰੂ ਕਰ ਦਿੱਤੇ। ਬਾਬਾ ਅਜੀਤ ਸਿੰਘ ਜੀ ਆਏ, ਉਹਨਾਂ ਨੂੰ ਅਸੀਸ ਦੇ ਦਿੱਤੀ। ਬਹੁਤ ਪਿਆਰੀ ਅਸੀਸ ਹੈ। ਜੋਗੀ ਜੀ ਲਿਖਦੇ ਨੇ, ਉਹ ਕਹਿੰਦੇ ਨੇ, ख्वाहिश है जंग में जाते हुए तुम्हें देखें, ख्वाहिश है बर्छी सीने पे खाते हुए तुम्हें देखें। ਕਿਉਂ? ਇੱਕ ਸੂਰਮੇ ਦਾ ਪੁੱਤਰ ਹੈ ਨਾ, ਇੱਕ ਯੋਧਾ ਜਰਨੈਲ ਹੈ, ਉਹ ਕਦੇ ਇਸ ਗੱਲੋਂ ਘਬਰਾਉਂਦਾ ਥੋੜ੍ਹਾ ਨਾ। ਉਹ ਤੇ ਆਪ ਅਰਦਾਸਾਂ ਕਰਦੇ ਨੇ, ਦੇਹ ਸਿਵਾ ਬਰ ਮੋਹਿ ਇਹ ਸ਼ੁਭ ਕਰਮਨ ਤੇ, ਕਬਹੂ ਨਾ ਟਰੂ ਨਾ ਡਰੂ ਅਰਸੋਂ ਜਬ ਜਾਏ ਲਰਹੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ, ਅਰਸੇ ਕੋ ਆਪਣੇ ਹੀ ਮਨ ਕੋ ਲਾਲਚੇ ਗੁਣ ਤਉ ਉਚਰੂ, ਜਬ ਆਵ ਕੀ ਔਦ ਨਿਦਾਨ ਬਨੈ ਅਤ ਹੀ ਰਣ ਮੈਂ ਤਬ ਜੂਝ ਮਰੂ। ਧੰਨ ਗੁਰੂ ਕਲਗੀਧਰ ਮਹਾਰਾਜ ਨੇ ਆਪਣੇ ਸੁਪੁੱਤਰ ਬਾਬਾ ਅਜੀਤ ਸਿੰਘ ਤੋਂ ਆਸੀਸ ਦਿੱਤੀ। ਉਹ ਚਮਕੌਰ ਦੀ ਗੜ੍ਹੀ ਤੋਂ ਨਿਕਲ ਕਰਕੇ ਜੰਗੇ ਮੈਦਾਨ ਵਿੱਚ ਉਤਰੇ ਤੇ ਲੜੇ। ਬੇਅੰਤ ਸੂਰਮੇ ਸਿਪਾਹੀ ਜਿਹੜੇ ਮੁਗਲ ਫੌਜ ਦੇ ਸਨ, ਉਹਨਾਂ ਨੇ ਕਤਲ ਕੀਤੇ। ਅਖੀਰ ਸ਼ਸਤਰ ਤਨ ਦੇ ਵਿੱਚ ਐਸਾ ਖੁੱਭਿਆ ਵੀ ਉਹਨਾਂ ਦੇ ਪ੍ਰਾਣ ਜਿਹੜੇ ਨੇ ਅਕਾਲ ਪੁਰਖ ਪਰਮਾਤਮਾ ਵਿੱਚ ਸਮਾ ਆਪਣੇ ਘੋੜੇ ਤੋਂ ਡਿੱਗੇ। ਮੈਂ ਸੰਖੇਪ 'ਚ ਬੇਨਤੀ ਕਰ ਰਿਹਾ, ਆਪਣੇ ਘੋੜੇ ਤੋਂ ਡਿੱਗੇ। ਇੱਕ ਪਾਸੇ ਗੁਰੂ ਕਾ ਲਾਡਲਾ ਸਭ ਤੋਂ ਪਲੇਠਾ ਵੱਡਾ ਪੁੱਤਰ ਬਾਬਾ ਅਜੀਤ ਸਿੰਘ ਘੋੜੇ ਤੋਂ ਡਿੱਗ ਰਿਹਾ, ਦੂਜੇ ਪਾਸੇ ਜੋਗੀ ਜੀ ਲਿਖਦੇ ਨੇ ਗੁਰੂ ਕਲਗੀਧਰ ਸਾਹਿਬ ਜੀ ਮਹਾਰਾਜ ਚਮਕੌਰ ਦੀ ਗੜੀ ਤੇ ਖੜੇ ਆਵਾਜ਼ ਦੇ ਰਹੇ ਨੇ, ਸ਼ਾਬਾਸ਼ ਪਿਸਰ, ਬਹੁਤ ਖੂਬ ਲੜੇ ਹੋ, ਹੋ ਵੀ ਕਿਉਂ ਨਾ ਗੋਬਿੰਦ ਕੇ ਫਰਜ਼ੰਦ ਜੋ ਬੜੇ। ਉਹ ਕਹਿੰਦਾ ਕਿਸੇ ਨੇ ਸੋਗ ਨਹੀਂ ਕੀਤਾ, ਕੋਈ ਰੋਇਆ ਨਹੀਂ। ਉਹਨਾਂ ਨੇ ਕਿਹਾ ਸ਼ਾਬਾਸ਼ ਪੁੱਤਰ, ਜੋ ਮੈਂ ਸੋਚਦਾ ਸਾਂ ਅੱਜ ਤੂੰ ਮੇਰੀ ਸੋਚਣੀ ਦੇ ਉੱਪਰ ਪੂਰਾ ਉਤਰਿਆ। ਇਹਨਾਂ ਨੂੰ ਬਾਬਾ ਜੁਝਾਰ ਸਿੰਘ ਜੀ ਆ ਗਏ। ਆਯੂ 15 ਸਾਲ, ਆ ਕਰਕੇ ਬੇਨਤੀ ਕੀਤੀ, ਦਾਤਾ ਜੀ, ਪਿਤਾ ਜੀ, ਸਾਨੂੰ ਵੀ ਅਸੀਸ ਦੇ ਦਿਓ, ਕਿਉਂਕਿ ਭਾਈ ਸੇ ਵਿਛੜ ਕਰ ਹਮੇਂ ਜੀਣਾ ਨਹੀਂ ਆਤਾ। ਪਿਆਰ ਵੀ ਬੜੇ ਕਮਾਲ ਦਾ, ਖਾਣਾ ਨਹੀਂ, ਪੀਣਾ ਨਹੀਂ, ਸੋਨਾ ਨਹੀਂ ਭਾਤਾ। ਨਾ ਸਾਨੂੰ ਖਾਣਾ, ਨਾ ਪੀਣਾ, ਨਾ ਸੌਣਾ ਚੰਗਾ ਲੱਗਦਾ। ਸਾਨੂੰ ਵੀ ਅਸੀਸ ਦੇ ਦਿਓ, ਅਸੀਂ ਵੀ ਜਾ ਕਰਕੇ ਜੰਗੇ ਮੈਦਾਨ ਦੇ ਵਿੱਚ ਜੂਝੀਏ। ਧੰਨ ਗੁਰੂ ਕਲਗੀਧਰ ਸਾਹਿਬ ਮਹਾਰਾਜ ਨੇ ਐਸੀ ਅਸੀਸ ਦਿੱਤੀ, ਬਾਬਾ ਜੁਝਾਰ ਸਿੰਘ ਜੀ ਵੀ ਚੱਲ ਪਏ। ਚੱਲੇ, ਦੁਸ਼ਮਣਾਂ ਦੀਆਂ ਫੌਜਾਂ ਫਿਰ ਵਧੀਆਂ, ਫਿਰ ਉਸੇ ਤਰ੍ਹਾਂ ਜੰਗ ਭਖਿਆ, ਰਣ ਤੱਤੇ ਦੇ ਵਿੱਚ ਬੇਅੰਤ ਸ਼ਹੀਦੀਆਂ ਫਿਰ ਹੋਈਆਂ। 15 ਕੁ ਸਾਲ ਦੇ ਬਾਬਾ ਜੁਝਾਰ ਸਿੰਘ ਜੀ ਬੇਅੰਤ ਬਲ ਰੱਖਣ ਵਾਲੇ ਵੱਡੇ ਸਿੰਘ ਸੂਰਮੇ, ਜਿਨ੍ਹਾਂ ਨੇ ਪਹਾੜੀ ਨਾਲ ਮੁਗਲ ਫੌਜਾਂ ਦੇ ਡਟ ਕੇ ਮੁਕਾਬਲੇ ਕੀਤੇ ਤੇ ਅਖੀਰ ਜਦੋਂ ਉਹਨਾਂ ਦੇ ਸੀਨੇ ਵਿੱਚ ਬਰਛੀ ਵੱਜੀ, ਫਿਰ ਉਹ ਵੀ ਆਪਣੇ ਪ੍ਰਾਣ ਜਿਹੜੇ ਨੇ ਗੁਰੂ ਕਲਗੀਧਰ ਮਹਾਰਾਜ ਜੀ ਕੇ ਚਰਨਾਂ ਵਿੱਚ ਸਮਰਪਿਤ ਕਰਕੇ ਤੇ ਸਦਾ ਲਈ ਅਕਾਲ ਵਿੱਚ ਅਭੇਦ ਹੋ ਗਿਆ। ਅੱਜ ਦੇ ਦਿਨ, ਕਿਉਂਕਿ ਅੱਜ ਆ ਵੇਖੋ ਤਕਰੀਬਨ ਸਮਾਂ ਦਿਨ ਢਲ ਗਿਆ, ਜਿਹੜਾ ਸਮਾਂ ਚੱਲ ਰਿਹਾ ਨਾ ਸਾਡਾ, ਵਿਦਵਾਨ ਸਾਡੇ ਕਹਿੰਦੇ ਨੇ ਆਹੀ ਸਮਾਂ ਸੀ ਜਦੋਂ ਮੇਰੇ ਸਤਿਗੁਰੂ ਦੇ ਦੋਨੋਂ ਪੁੱਤਰ ਨਾਲ ਜਾਣ ਤੋਂ ਪਿਆਰੇ 30 ਦੇ ਕਰੀਬ ਸਿੰਘ ਜਿਹੜੇ ਨੇ ਅੱਜ ਸ਼ਾਮ ਹੁੰਦਿਆਂ ਹੁੰਦਿਆਂ ਜਾਮੇ ਸ਼ਹੀਦ ਸ਼ਹਾਦਤ ਪੀ ਗਏ, ਆਪਣੀ ਕੁਰਬਾਨੀ ਦੇ ਕਰਕੇ ਸਾਡੇ ਪੰਥ ਨੂੰ ਬਚਾ ਗਏ। ਲੋੜ ਹੈ ਅੱਜ ਉਹਨਾਂ ਦੇ ਇਹਨਾਂ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ। ਮੈਂ ਬੇਨਤੀ ਕਰਾਂਗਾ, ਇਹ ਬੜੇ ਵੱਡੇ ਉਦਮ ਨੇ ਸਾਡੇ, ਸਾਡੀ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਉਹਦੇ ਵੱਲੋਂ ਮਾਨਯੋਗ ਪ੍ਰਧਾਨ ਸਾਹਿਬ ਵੀ ਆਏ ਹੋਏ ਸਨ, ਇਸ ਹਲਕੇ ਦੇ ਮੈਂਬਰ ਸਰਦਾਰ ਕਰਮਜੀਤ ਸਿੰਘ ਜੀ, ਜਿਨ੍ਹਾਂ ਨੇ ਵਿਸ਼ੇਸ਼ ਕਰਕੇ।